हवाएं ही करेंगी रोशनी का फैसला, जिस दिए में जान होगी वो बलता रहेगा। ਇਹ ਫੈਸਲਾ ਤਾਂ ਹੁਣ ਜਿਹੜਾ ਹੈਗਾ ਲੋਕਾਂ ਨੇ ਕਰਨਾ ਹੈ ਵੀ ਕਿਹੜੇ ਦੀਵੇ ਨੂੰ ਜਗਾਉਣਾ ਅਸੀਂ, ਅਕਾਲੀ ਦਲ ਦਾ ਕਿਹੜਾ ਝੰਡਾ ਅਸੀਂ ਉੱਚਾ ਚੁੱਕਣਾ ਹੈ। ਇਹ ਗੱਲ ਤਾਂ ਹੈਗੀ ਹੈ ਨਾ ਮਨਦੀਪ ਜੀ ਕਿ ਭਾਵੇਂ ਤੁਸੀਂ ਵੱਡੇ ਜਿਹੜੇ ਭਾਵੇਂ ਟੌਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਲੈ ਲਓ, ਭਾਵੇਂ ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਲੈ ਲਓ, ਭਾਵੇਂ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਲੈ ਲਓ, ਭਾਵੇਂ ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਲੈ ਲਓ, ਸੁਖਦੇਵ ਸਿੰਘ ਢੀਂਡਸੇ ਉਹਨਾਂ ਦਾ ਪਰਿਵਾਰ ਲੈ ਲਓ, ਭਾਵੇਂ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਲੈ ਲਓ, ਬਹੁਤ ਸਾਰੇ ਜਿਹੜੇ ਵੱਡੇ ਨਾਂ ਨੇ ਤੇ ਵੱਡੇ ਚਿਹਰੇ ਜਿਹੜੇ ਕਿਸੇ ਵੇਲੇ ਮੋਹਰੀ ਹੋ ਕੇ ਅਕਾਲੀ ਦਲ ਦੀ ਵਾਗਡੋਰ ਸੰਭਾਲਦੇ ਰਹੇ ਨੇ ਜਾਂ ਮੋਹਰੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹੇ ਨੇ, ਉਹ ਅੱਜ ਜਿਹੜਾ ਨਵਾਂ ਬਣਿਆ ਅਕਾਲੀ ਦਲ ਹੈ ਉਹਦੇ 'ਚ ਹੈਗੇ ਨੇ। ਜਿਹੜਾ ਨਵਾਂ ਬਣਿਆ ਅਕਾਲੀ ਦਲ ਹੈ ਉਹਦੇ ਲਈ ਇੱਕ ਗੱਲ ਕਿਤੇ ਕਿਤੇ ਮੈਨੂੰ ਲੱਗਦੀ ਹੈ ਵੀ ਇਹ ਸ਼ੁਭ ਸੰਕੇਤ ਨਹੀਂ ਵੀ ਉਹਦੇ 'ਚ ਵੀ ਸਾਰਾ ਕੁਝ ਅੱਛਾ ਨਹੀਂ ਹੈ। ਜੇ ਦੇਖੋ ਪਹਿਲੀ ਮੀਟਿੰਗ ਚੰਡੀਗੜ੍ਹ ਹੋਈ ਜਿਹੜੇ ਨਵੇਂ ਬਣੇ ਅਕਾਲੀ ਦਲ ਦੀ ਦੋ ਦੋ ਦਿਨ ਪਹਿਲਾਂ, ਤੇ ਉਹਦੇ 'ਚ ਦੋ ਮਹੱਤਵਪੂਰਨ ਆਗੂ ਉਸ ਅਕਾਲੀ ਦਲ ਦੇ ਜਿਹੜੇ ਮੋਢੀ ਆਗੂ ਸੀ ਉਹ ਉਸ ਮੀਟਿੰਗ 'ਚ ਨਹੀਂ ਆਏ। ਉਹਨਾਂ 'ਚ ਜੇ ਆਪਾਂ ਭਾਵੇਂ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਮਨਪ੍ਰੀਤ ਸਿੰਘ ਇਯਾਲੀ ਦੀ ਗੱਲ ਕਰ ਲਈਏ ਤੇ ਜਾਂ ਫਿਰ ਜਿਹੜੀ ਪੰਥਕ ਕੌਂਸਲ ਦੀ ਚੇਅਰਮੈਨ ਬਣਾਈ ਗਈ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ, ਜਿਨ੍ਹਾਂ ਨੇ ਉਹ ਬਲੂ ਸਟਾਰ ਐਕਸ਼ਨ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਸ਼ਹੀਦੀ ਪ੍ਰਾਪਤ ਕੀਤੀ ਸੀ, ਬੀਬੀ ਸਤਵੰਤ ਕੌਰ, ਉਹ ਵੀ ਇਸ ਮੀਟਿੰਗ ਤੋਂ ਬਾਹਰ ਰਹੇ।
ਪੰਜਾਬ ਦੀ ਸਿਆਸਤ ਦੇ ਵਿੱਚ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੋਂ ਬਾਅਦ ਜਿਸ ਤਰ੍ਹਾਂ ਸਿੱਖ ਰਾਜਨੀਤੀ ਦੇ ਵਿੱਚ ਪੰਜਾਬ ਦੇ ਵਿੱਚ ਜੋ ਉਥਲ-ਪੁਥਲ ਵੇਖਣ ਨੂੰ ਮਿਲੀ ਸੀ, ਉਸ ਦੇ ਮੱਦੇਨਜ਼ਰ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਅਗਸਤ ਨੂੰ ਜਿਸ ਤਰ੍ਹਾਂ ਨਵੇਂ ਅਕਾਲੀ ਦਲ ਯਾਨੀ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰੀ ਕਮੇਟੀ ਰਹਿ ਗਈ ਸੀ, ਉਸ ਦੇ ਵੱਲੋਂ ਕੀਤੀ ਗਈ ਭਰਤੀ ਦੇ ਵਿੱਚੋਂ ਆਪਣਾ ਨਵਾਂ ਜਿਹੜਾ ਪ੍ਰਧਾਨ ਹੈ ਉਹ ਚੁਣ ਲਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਨੂੰ। ਹੁਣ ਇਸ ਦੌੜ ਦੇ ਵਿੱਚ ਲੜਾਈ ਇਹ ਚੱਲ ਰਹੀ ਹੈ ਸਿਆਸੀ ਤੌਰ ਦੇ ਉੱਤੇ ਕਿ ਅਸਲੀ ਕਿਹੜਾ ਤੇ ਨਕਲੀ ਕਿਹੜਾ। ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੁਣ ਜਿਸ ਤਰ੍ਹਾਂ ਅਕਾਲੀ ਦਲ ਖੁੰਬਾਂ ਦੇ ਵਾਂਗ ਜੇਕਰ ਕਹਿ ਲਈਏ ਤਾਂ ਕਈ ਗਰੁੱਪਾਂ ਦੇ ਵਿੱਚ ਉੱਭਰ ਕੇ ਸਾਹਮਣੇ ਆ ਗਿਆ, ਕਿਉਂਕਿ ਅਸੀਂ ਇਹ ਗੱਲ ਤਾਂ ਕਹਿ ਰਹੇ ਹਾਂ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਅਕਾਲੀ ਦਲ ਬਾਦਲ ਇੱਕ ਮਜ਼ਬੂਤ ਜਿਹੜਾ ਗਰੁੱਪ ਸੀ, ਉਸ ਨੇ ਕਿਸੇ ਹੋਰ ਅਕਾਲੀ ਦਲ ਨੂੰ ਉੱਭਰਨ ਨਹੀਂ ਦਿੱਤਾ। ਕਿਉਂਕਿ ਅੱਜ ਜੇਕਰ ਦੇਖਿਆ ਜਾਵੇ ਤਾਂ ਭਾਈ ਅੰਮ੍ਰਿਤਪਾਲ ਦੀ ਦੇ ਵਾਰਸ ਪੰਜਾਬ ਅਕਾਲੀ ਦਲ ਦੀ ਗੱਲ ਕਰ ਲਈ ਜਾਂ ਫਿਰ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦੀ ਗੱਲ ਕਰ ਲਈ, ਕਿਤੇ ਨਾ ਕਿਤੇ ਮਜ਼ਬੂਤੀ ਤੌਰ ਦੇ ਉੱਤੇ ਸੁਖਬੀਰ ਬਾਦਲ ਦੀ ਸਿਆਸਤ ਦੇ ਉੱਤੇ ਹੁਣ ਇਹ ਕੀ ਪ੍ਰਭਾਵ ਪਾਉਣਗੇ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਦੂਜੇ ਗਰੁੱਪਾਂ ਨੂੰ ਜਾਂ ਫਿਰ ਜਿਹੜੇ ਉਹਨਾਂ ਦੇ ਵਿੱਚੋਂ ਟੁੱਟ ਕੇ ਗਏ ਅਕਾਲੀ ਦਲ ਨੂੰ ਉੱਭਰਨ ਨਹੀਂ ਦਿੱਤਾ, ਕੀ ਹੁਣ ਇਹ ਅਕਾਲੀ ਦਲ ਸੁਖਬੀਰ ਬਾਦਲ ਨੂੰ ਹੇਠਾਂ ਸਿਆਸੀ ਤੌਰ ਦੇ ਉੱਤੇ ਕਰਕੇ ਉੱਭਰ ਪਾਉਣਗੇ ਜਾਂ ਫਿਰ ਸੁਖਬੀਰ ਬਾਦਲ ਬਾਪੂ ਵੱਡੇ ਬਾਦਲ ਵਾਂਗ ਹੀ ਇਹਨਾਂ ਨੂੰ ਵੀ ਜਿਸ ਤਰ੍ਹਾਂ ਕਹਿ ਦਈਏ ਵੀ ਉਹਨੂੰ ਸਿਆਸੀ ਤੌਰ ਦੇ ਉੱਤੇ ਇੰਨਾ ਮਜ਼ਬੂਤ ਨਹੀਂ ਹੋਣ ਦੇਵੇਗਾ। ਇਸ ਬਾਬਤ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ। ਪਹਿਲਾਂ ਜੀ
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਦੇਖਦੇ ਹੋ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਸਿੱਖ ਰਾਜਨੀਤੀ ਨੂੰ ਤੁਸੀਂ ਵੇਖਿਆ ਕਿਸ ਤਰ੍ਹਾਂ ਉਤਰਾਅ ਚੜ੍ਹਾਅ ਆ ਰਹੇ ਨੇ, ਅਸਲੀ ਕਿਹੜਾ ਨਕਲੀ ਕਿਹੜਾ, ਇਹ ਵੀ ਚਰਚਾ ਚੱਲ ਪਈ ਹੈ। ਤੇ ਹੁਣ ਕੀ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵੱਲ ਜਿਸ ਤਰ੍ਹਾਂ ਪੰਜਾਬ ਦੀ ਸਿੱਖ ਰਾਜਨੀਤੀ ਜਾ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ, ਕੀ ਇਫੈਕਟ ਰਹਿਣਗੇ, ਕੀ ਕੁਝ ਇਹਦੇ ਵਿੱਚ ਸਹੀ ਹੋ ਰਿਹਾ ਜਾਂ ਫਿਰ ਕੁਝ ਜਿਸ ਤਰ੍ਹਾਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਜਿਹੜੀ ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਨੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਖੇਰੂ ਖੇਰੂ ਕਰਤਾ?
ਮਨਦੀਪ ਜੀ, ਮੈਂ ਹੈ ਕਿ ਜਿਹੜੇ ਪੰਜਾਬੀ ਨੇ ਬਹੁਤ ਇਮੋਸ਼ਨਲ ਨੇ ਤੇ ਜਿਹੜੇ ਅਕਾਲੀ ਦਲ ਨੇ, ਇਹ ਵੀ ਕੋਈ ਅਜਿਹਾ ਪਹਿਲੀ ਵਾਰ ਨਹੀਂ ਹੋ ਰਿਹਾ ਕਿ ਅਕਾਲੀ ਦਲ ਦੀ ਗਿਣਤੀ ਵੱਧ ਰਹੀ ਹੈ ਲਗਾਤਾਰ ਹੁੰਦਾ ਹੈ, ਪਰ ਚੋਣਾਂ ਵੇਲੇ ਜਦੋਂ ਵੋਟਰ ਫੈਸਲਾ ਕਰਦੇ ਨੇ ਉਦੋਂ ਉਹ ਇੱਕ ਅਕਾਲੀ ਦਲ ਬਾਰੇ ਫੈਸਲਾ ਕਰਦੇ ਨੇ। ਤੁਸੀਂ ਦੇਖ ਲਓ ਕਿ ਉੱਨੀ ਸੌ ਪਚਾਸੀ ਚ ਜੇ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਬਣੇ ਸੀ ਤਾਂ ਉਸ ਵੇਲੇ ਤੱਕ ਜਿਹੜੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਮੌਤ ਤੋਂ ਬਾਅਦ ਉਹ ਚੋਣ ਹੋਈ ਸੀ ਤੇ ਬਰਨਾਲਾ ਬਲਵੰਤ ਸਿੰਘ ਦੀ ਜੋੜੀ ਦੀ ਪੂਰੀ ਚੜ੍ਹਤ ਸੀ, ਟਿਕਟਾਂ ਵੰਡੀਆਂ ਸੀ ਸੰਤ ਅਜੀਤ ਸਿੰਘ ਨੇ ਪਚਾਸੀ ਚ। ਤੇ ਉਸ ਤੋਂ ਬਾਅਦ ਫਿਰ ਪ੍ਰਕਾਸ਼ ਸਿੰਘ ਬਾਦਲ ਦਾ ਵੱਡਾ ਉਭਾਰ ਹੋਇਆ, ਉੱਨੀ ਸੌ ਬਾਨਵੇਂ ਚ ਬਾਈਕਾਟ ਕੀਤਾ ਅਕਾਲੀ ਦਲ ਨੇ, ਕਾਂਗਰਸ ਦੀ ਸਰਕਾਰ ਬਣੀ ਤੇ ਉੱਨੀ ਸੌ ਸਤਾਨਵੇਂ ਚ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਚ ਫਿਰ ਸਰਕਾਰ ਬਣੀ ਤੇ ਉਸ ਵੇਲੇ ਫਿਰ ਉੱਨੀ ਸੌ ਨੜਿਨਵੇਂ ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਅੱਡ ਹੋ ਗਏ, ਉਹਨਾਂ ਨੇ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਾ ਲਿਆ। ਤੇ ਦੋ ਹਜ਼ਾਰ ਜਿਹੜੀ ਦੋ ਦੀ ਚੋਣ ਸੀ, ਠੀਕ ਹੈ ਕਿ ਭਾਵੇਂ ਅਕਾਲੀ ਦਲ ਦੁਬਾਰਾ ਸੱਤਾ 'ਚ ਨਹੀਂ ਆ ਸਕਿਆ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ, ਪਰ ਜਿਹੜਾ ਸਰਬ ਹਿੰਦ ਅਕਾਲੀ ਦਲ ਵੀ ਚੋਣ ਲੜਿਆ ਉਹ ਕੋਈ ਪੰਥਕ ਮੋਰਚਾ ਉਹਨਾਂ ਨੇ ਬਣਾਇਆ ਸੀ, ਪਰ ਉਹ ਕੋਈ ਸੀਟ ਨਹੀਂ ਸੀ ਜਿੱਤ ਸਕਿਆ। ਵਿਰੋਧੀ ਧਿਰ ਅਕਾਲੀ ਦਲ ਬਾਦਲ ਹੀ ਰਹੀ। ਫਿਰ ਦੋ ਹਜ਼ਾਰ ਸੱਤ ਚ ਦੁਬਾਰਾ ਅਗਲੀ ਵਾਰ ਫਿਰ ਚੋਣ ਹੋਈ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੋਏ ਤੇ ਬਾਰਾਂ ਵਿੱਚ ਫਿਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੋਏ। ਜੇ ਮੈਂ ਕਹਿ ਲਵਾਂ ਕਿ ਜਿਹੜਾ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਬਾਰਾਂ ਤੱਕ ਬਹੁਤ ਪ੍ਰਭਾਵਸ਼ਾਲੀ ਅਕਾਲੀ ਦਲ ਜਿਹੜਾ ਰਿਹਾ ਉਹ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲਾ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਜੇ ਆਪਾਂ ਨੜਿਨਵੇਂ ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਜਿਹੜਾ ਅਕਾਲੀ ਦਲ ਸੀ ਉਹ ਬਹੁਤ ਮਜ਼ਬੂਤ ਰਿਹਾ ਤੇ ਕਿੰਨੀਆਂ ਉਹਨਾਂ ਨੇ ਲੋਕ ਸਭਾ ਦੀਆਂ ਸੀਟਾਂ ਜਿੱਤੀਆਂ। ਪਰ ਹੁਣ ਜਿਹੜਾ ਵੀਹ ਸੌ ਸਤਾਰਾਂ ਤੋਂ ਬਾਅਦ ਲਗਾਤਾਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਘਟਦਾ ਜਾ ਰਿਹਾ, ਭਾਵੇਂ ਲੋਕ ਸਭਾ ਚੋਣਾਂ ਹੋਣ ਭਾਵੇਂ ਵਿਧਾਨ ਸਭਾ, ਦੋ ਵਿਧਾਨ ਸਭਾ ਚੋਣਾਂ ਹੋ ਚੁੱਕੀਆਂ ਨੇ ਸਤਾਰਾਂ ਦੀ ਤੇ ਵੀਹ ਸੌ ਬਾਈ ਦੀ। ਇਸੇ ਤਰ੍ਹਾਂ ਦੋ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਉੱਨੀ ਦੀ ਤੇ ਚੌਵੀ ਦੀ। ਜਿਹੜੀ ਉੱਨੀ ਦੀ ਚੋਣ ਸੀ ਉਹਦੇ ਚ ਦੋ ਸੀਟਾਂ ਅਕਾਲੀ ਦਲ ਜਿੱਤੇ ਸੀ, ਦੋਵੇਂ ਪਤੀ ਪਤਨੀ, ਬਾਕੀ ਕੋਈ ਸੀਟ ਨਹੀਂ ਅਕਾਲੀ ਦਲ ਜਿੱਤ ਸਕਿਆ। ਪਰ ਜਿਹੜੀ ਚੌਵੀ ਦੀ ਸੀਟ ਸੀ ਉਹਦੇ ਚ ਅਕਾਲੀ ਦਲ ਸਿਰਫ ਇੱਕ ਸੀਟ ਹੀ ਜਿੱਤ ਸਕਿਆ, ਜਿਹੜੀ ਕਿ ਬਠਿੰਡੇ ਵਾਲੀ ਸੀਟ ਸੀ। ਤੇ ਉਹਦੇ ਬਦਲ ਚ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਦੋ ਉਮੀਦਵਾਰ ਸੀ, ਭਾਵੇਂ ਉਹ ਸਰਬਜੀਤ ਸਿੰਘ ਸਮਾਣਾ ਵੀ ਜਿਹੜੇ ਕਿ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਸ਼ਹੀਦ ਬੇਅੰਤ ਸਿੰਘ ਦੇ ਬੇਟੇ ਸੀ, ਤੇ ਬੀਬੀ ਬੇਅੰਤ ਕੌਰ ਖਾਲਸਾ ਜਿਹੜੀ ਕਿ ਉਹ ਵੀ ਮੈਂਬਰ ਪਾਰਲੀਮੈਂਟ ਰਹੀ ਸੀ ਉੱਨੀ ਸੌ ਉਣਾਨਵੇਂ ਚ, ਸ੍ਰੀ ਉਦੋਂ ਰੋਪੜ ਹਲਕਾ ਸੀ, ਹੁਣ ਸ੍ਰੀ ਅਨੰਦਪੁਰ ਸਾਹਿਬ ਬਣ ਗਿਆ। ਸੋ ਦੋ ਇਵੇਂ ਲੱਗਿਆ ਸੀ ਜਿਹੜਾ ਵੀਹ ਸੌ ਚੌਵੀ ਵਾਲੀ ਲੋਕ ਸਭਾ ਸੀ ਕਿ ਜਿਹੜਾ ਸਿੱਖ ਵੋਟ ਹੈ, ਜਿਹੜੀ ਸਿੱਖ ਰਾਜਨੀਤੀ ਉਹ ਦੁਬਾਰਾ ਫੇਰ ਇੱਕ ਵਾਰ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਆਪਾਂ ਗਰਮ ਖਿਆਲੀ ਕਹਿ ਦਿੰਦੇ ਹਾਂ, ਜਾਂ ਜਿਹੜੇ ਬਾਦਲ ਦੀ ਜਿਹੜੀ ਰਾਜਨੀਤੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਰਾਜਨੀਤੀ ਨੂੰ ਪਸੰਦ ਨਹੀਂ ਕਰਦੇ, ਉਹਨਾਂ ਦੇ ਦੂਜੀ ਰਾਜਨੀਤੀ ਉਹਨਾਂ ਨੂੰ ਉਹ ਹਮੇਸ਼ਾ ਇੱਕ ਇੱਕ ਦੂਜੇ ਤੇ ਬਹੁਤ ਵਿਰੋਧੀ ਵਜੋਂ ਦੇਖਦੇ ਨੇ, ਵੀ ਉਹਨਾਂ ਵੱਲ ਜਿਹੜਾ ਝੁਕਾਅ ਸਿੱਖ ਵੋਟਰ ਦਾ ਜਿਹੜਾ ਹੋ ਗਿਆ, ਜਿਵੇਂ ਇਵੇਂ ਲੱਗਦਾ ਸੀ ਆਪਾਂ ਨੂੰ। ਤੇ ਹੁਣ ਉਸ ਤੋਂ ਬਾਅਦ ਚੋਣਾਂ ਹੋਣੀਆਂ ਨੇ ਵੀਹ ਸੌ ਸਤਾਈ ਚ, ਤੇ ਅਕਾਲੀ ਦਲ ਨੂੰ ਲੱਗਿਆ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਸਾਥੋਂ ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ ਨੇ, ਬੱਜਰ ਗਲਤੀਆਂ ਹੋਈਆਂ ਨੇ, ਜਿਨ੍ਹਾਂ ਤੋਂ ਸਿੱਖ ਵੋਟ ਸਾਥੋਂ ਦੂਰ ਹੋ ਗਈ।
ਜੀ
ਕਿਉਂਕਿ ਦੇਖੋ ਮੈਂ ਜਿਹੜਾ ਮੇਨ ਸਟਰੀਮ ਦਾ ਅਕਾਲੀ ਦਲ ਦੀ ਸੀ ਉਹ ਸਿਰਫ ਇੱਕ ਸੀਟ ਜਿੱਤਦਾ ਜਿੱਤੀ ਉਹਨੇ, ਕਿੰਨੀਆਂ ਥਾਵਾਂ ਤੋਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇ ਜਿਹੜੇ ਦੂਜੇ ਜਿਨ੍ਹਾਂ ਨੂੰ ਇਹ ਗਰਮ ਖਿਆਲੀ ਦੱਸਦੇ ਨੇ ਤੇ ਹੋਰ ਵੀ ਕਈ ਨਾਵਾਂ ਨਾਲ ਸੱਦਦੇ ਨੇ, ਉਹਨਾਂ ਨੇ ਦੋ ਸੀਟਾਂ ਜਿੱਤੀਆਂ, ਭਾਵੇਂ ਉਹ ਖਡੂਰ ਸਾਹਿਬ ਦੀ ਹੋਵੇ ਤੇ ਭਾਵੇਂ ਉਹ ਫਰੀਦਕੋਟ ਦੀ ਹੋਵੇ। ਸੋ ਇਸ ਕਰਕੇ ਜਦੋਂ ਇਹ ਸਾਰਾ ਕੁਝ ਲੱਗਿਆ ਕਿ ਸਿੱਖ ਵੋਟ ਤਾਂ ਸਾਡੇ ਨਾਲ ਰਹੀ ਨਹੀਂ, ਵੋਟ ਪ੍ਰਤੀਸ਼ਤ ਬਹੁਤ ਘਟ ਗਈ ਅਕਾਲੀ ਦਲ ਦੀ, ਤੇ ਫਿਰ ਉਹਨਾਂ ਨੇ ਆਪਣੀਆਂ ਗਲਤੀਆਂ ਦੇ ਪਛਤਾਵੇ ਵਜੋਂ ਜਿਹੜੀਆਂ ਉਦੋਂ ਕੀਤੀਆਂ ਸੀ ਜਦੋਂ ਉਹ ਤਾਕਤ ਦੇ ਨਸ਼ੇ ਵਿੱਚ ਗਲਤਾਨ ਹੋਏ ਪਏ ਸੀ, ਜਦੋਂ ਉਹਨਾਂ ਨੇ ਜਿਹੜੇ ਸਰਸਾ ਵਾਲੇ ਪੰਜਾਬੀ ਸ਼ਬਦਾਂ ਵੱਲੋਂ ਜਿਹੜੇ ਸੱਥਾਂ 'ਚ ਤਾਂ ਸਰਸਾ ਵਾਲਾ ਸਾਧ ਹੀ ਕਿਹਾ ਜਾਂਦਾ ਹੈ, ਭਾਵੇਂ ਚਲੋ ਬਤੌਰ ਪੱਤਰਕਾਰ ਸਾਨੂੰ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਵਰਤਣੀ ਚਾਹੀਦੀ, ਅਸੀਂ ਗੁਰੂ ਗੁਰਮੀਤ ਸਿੰਘ ਰਾਮ ਰਹੀਮ ਕਹਿ ਸਕਦੇ ਹਾਂ ਜਿਹੜੇ ਮੁਖੀ ਨੇ ਸਰਸਾ ਦੇ ਡੇਰੇ ਦੇ, ਤੇ ਉਹਨਾਂ ਦੀ ਮੁਆਫੀ ਤੇ ਜਿਹੜੇ ਬਰਗਾੜੀ ਕਾਂਡ, ਗੋਲੀ ਕਾਂਡ ਜਿਹੜਾ ਵਾਪਰਿਆ ਸੀ, ਤੇ ਫਿਰ ਉੱਥੇ ਜਿਹੜੇ ਪੁਲਿਸ ਦੀ ਗੋਲੀ ਨਾਲ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਲੈ ਕੇ, ਤੇ ਨੰਬਰ ਤਿੰਨ ਜਿਹੜਾ ਅਕਾਲੀ ਸਰਕਾਰ ਵੇਲੇ ਪੁਲਿਸ ਦੀਆਂ ਵਧੀਕੀਆਂ ਤੇ ਖਾਸ ਕਰਕੇ ਉਸ ਡੀਜੀਪੀ ਨੂੰ ਲੰਬਾ ਸਮਾਂ ਡੀਜੀਪੀ ਡੀਜੀਪੀ ਲਾਈ ਰੱਖਣਾ, ਜਿਨ੍ਹਾਂ ਨੇ ਖਾੜਕੂਵਾਦ ਤੇ ਅੱਤਵਾਦ ਦੇ ਦੌਰ ਵਿੱਚ ਬਹੁਤ ਸਾਰੇ ਸਿੱਖ ਨੌਜਵਾਨਾਂ ਦਾ ਝੂਠੇ ਪੁਲਿਸ ਮੁਕਾਬਲਿਆਂ 'ਚ ਜਿਨ੍ਹਾਂ ਦਾ ਨਾਮ ਬੋਲਦਾ ਸੀ, ਇਹ ਸਾਰੀਆਂ ਗਲਤੀਆਂ ਅਕਾਲੀ ਦਲ ਨੂੰ ਲੱਗਿਆ ਕਿ ਬਹੁਤ ਵੱਡੀਆਂ ਗਲਤੀਆਂ ਸੀ, ਤੇ ਫਿਰ ਉਹ ਅਕਾਲ ਤਖਤ ਦੀ ਸ਼ਰਨ 'ਚ ਚਲੇ ਗਏ ਸੀ।
ਜੀ
ਦੋ ਦਸੰਬਰ ਵੀਹ ਸੌ ਚੌਵੀ ਨੂੰ ਯਾਦ ਹੋਏਗਾ ਸਾਰਿਆਂ ਨੂੰ, ਆਪਾਂ ਨੇ ਲਾਈਵ ਦੇਖਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਉਹ ਥੱਲੇ ਖੜੇ ਸੀ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ, ਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਕਿ ਉਸ ਵੇਲੇ ਜਥੇਦਾਰ ਸੀ ਕਾਰਜਕਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ, ਪੁੱਛਦੇ ਰਹੇ ਕਿ ਇਹ ਤੁਹਾਡੀ ਗਲਤੀ ਹੈ, ਤਾਂ ਸਿਰ ਝੁਕਾ ਕੇ ਸਾਰੀਆਂ ਗਲਤੀਆਂ ਪ੍ਰਵਾਨ ਕੀਤੀਆਂ ਸੁਖਬੀਰ ਸਿੰਘ ਬਾਦਲ ਨੇ।
ਤੇ ਉਦੋਂ ਲੱਗਦਾ ਸੀ ਕਿ ਸ਼ਾਇਦ ਅਕਾਲੀ ਦਲ 'ਚ ਫੇਰ ਦੁਬਾਰਾ ਕੁਝ ਜਾਨ ਪਏਗੀ, ਕਿਉਂਕਿ ਜਿਸ ਢੰਗ ਨਾਲ, ਜਿਸ ਨਿਮਰਤਾ ਨਾਲ ਸੁਖਬੀਰ ਬਾਦਲ ਨੇ ਆਪਣੀਆਂ ਗਲਤੀਆਂ ਕਬੂਲ ਕੇ ਸਜ਼ਾ ਕਬੂਲੀ ਸੀ, ਉਸ ਤੋਂ ਲੱਗ ਰਿਹਾ ਸੀ ਕਿ ਅਕਾਲੀ ਦਲ ਦੁਬਾਰਾ ਫੇਰ ਇੱਕ ਵਾਰ ਹੁਣ ਜਿਹੜਾ ਸਿੱਖ ਪੰਥ ਹੈ, ਕਿਉਂਕਿ ਜਿਹੜਾ ਸਿੱਖ ਕੌਮ ਹੈ ਉਹ ਅਜਿਹੀ ਹੈ ਕਿ ਇਹ ਮੁਆਫ ਕਰਨ ਲੱਗਿਆਂ ਵੀ ਕਿਸੇ ਨੂੰ ਦੇਰ ਨਹੀਂ ਲਾਉਂਦੀ। ਜਦੋਂ ਮੁਆਫੀ ਦਿੰਦੀ ਹੈ ਤਾਂ ਫਿਰ ਮਿੰਟੋ ਮਿੰਟੀ ਮੁਆਫੀ ਦੇ ਦਿੰਦੀ ਹੈ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਮੁਆਫ ਕਰ ਦੂਗਾ ਤਾਂ ਸ਼ਾਇਦ ਸਿੱਖ ਵੀ ਮੁਆਫ ਕਰ ਦੇਣਗੇ। ਪਰ ਥੋੜੇ ਦਿਨਾਂ ਬਾਅਦ ਹੀ ਫੇਰ ਮਾਹੌਲ ਬਦਲ ਗਿਆ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਆਨਾਕਾਨੀ ਕਰਕੇ, ਜਿਹੜੇ ਕਿ ਪ੍ਰਕਾਸ਼ ਸਿੰਘ ਬਾਦਲ ਵਾਲੇ ਧੜੇ ਵਾਲੇ, ਅਕਾਲੀ ਦਲ ਵਾਲੇ, ਜਿਹੜੇ ਗਰੁੱਪ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਿੰਘ ਸੀ, ਤੇ ਭਾਵੇਂ ਉਹ ਹਰਜਿੰਦਰ ਸਿੰਘ ਧਾਮੀ ਸੀ ਤੇ ਭਾਵੇਂ ਉਹ ਕਿਰਪਾਲ ਸਿੰਘ ਬਡੂੰਗਰ ਸੀ। ਇਸ ਤੋਂ ਬਾਅਦ ਫਿਰ ਪੰਜ ਮੈਂਬਰੀ ਕਮੇਟੀ ਨੇ ਆਪਾਂ ਸਾਰਿਆਂ ਨੇ ਦੇਖਿਆ ਹੈ ਮਨਦੀਪ ਜੀ ਕਿ ਉਹਨਾਂ ਨੇ ਸਾਰੀ ਭਰਤੀ ਕੀਤੀ, ਡੈਲੀਗੇਟ ਹੋਏ ਤੇ ਫਿਰ ਪੰਜ ਸੌ ਡੈਲੀਗੇਟ ਸਾਰੇ ਪੰਜਾਬ ਚੋਂ ਚੁਣ ਕੇ ਉਹਨਾਂ ਨੇ ਨਵਾਂ ਅਕਾਲੀ ਦਲ ਬਣਾ ਲਿਆ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਰਹੇ ਨੇ।
ਬਿਲਕੁਲ ਜੀ।
ਤੇ ਇਸ ਵੇਲੇ ਜੇ ਆਪਾਂ ਦੇਖਿਆ ਜਾਏ ਪੰਜਾਬ 'ਚ ਤਾਂ ਜਿਹੜੇ ਇੱਕ ਤਾਂ ਰਵਿੰਦਰ ਸਿੰਘ ਅਕਾਲੀ ਦਲ ਉੱਨੀ ਸੌ ਵੀਹ ਹੁੰਦਾ ਸੀ, ਉਹਨਾਂ ਨੇ ਲਗਭਗ ਅਗਵਾਈ ਕਬੂਲ ਲਈ ਗਿਆਨੀ ਹਰਪ੍ਰੀਤ ਸਿੰਘ ਦੀ, ਕਿਉਂਕਿ ਉਹਨਾਂ ਨੇ ਭਰਤੀ ਕਰਕੇ ਉਹ ਵੀ ਉਹਨਾਂ 'ਚ ਸ਼ਮੂਲੀਅਤ ਕੀਤੀ ਹੈ ਉਹਨਾਂ ਨੇ। ਇਸ ਵੇਲੇ ਪੰਜਾਬ 'ਚ ਚਾਰ ਅਕਾਲੀ ਦਲ ਹਾਲੇ ਵੀ ਜਿਹੜੇ ਕਾਰਜਸ਼ੀਲ ਨੇ, ਜਿਨ੍ਹਾਂ 'ਚ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਵੀ ਆਪਾਂ ਭੁਲਾ ਨਹੀਂ ਸਕਦੇ। ਸਮੇਂ-ਸਮੇਂ ਸਿਰ ਉਹ ਆਪਣੀ ਤਾਕਤ ਤੇ ਹੋਂਦ ਦਿਖਾਉਂਦੇ ਆਏ ਨੇ ਤੇ ਦਿਖਾਈ ਹੈ ਉਹਨਾਂ ਨੇ। ਥੋੜੇ ਥੋੜਾ ਸਮਾਂ ਪਹਿਲਾਂ ਹੀ ਜਦੋਂ ਜਿਮਨੀ ਚੋਣ ਹੋਈ ਸੀ ਸੰਗਰੂਰ ਦੀ, ਤਾਂ ਉਦੋਂ ਸੰਸਦ ਬਣੇ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ। ਸੋ ਇਸ ਕਰਕੇ ਤੇ ਜਿਹੜਾ ਹੈਗਾ ਅਕਾਲੀ ਦਲ, ਤੁਸੀਂ ਗੱਲ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦਾ ਉਹਦਾ ਜਿਹੜਾ ਜਲਾਓ ਦਾ ਪਤਾ ਲੱਗੇਗਾ ਆਪਾਂ ਨੂੰ ਵੀਹ ਸੌ ਸਤਾਈ ਦੀਆਂ ਚੋਣਾਂ 'ਚ। ਅਹ ਮਨਦੀਪ ਜੀ, ਉਹ ਇਵੇਂ ਹੈ ਕਿ ਪੰਜਾਬ ਇਮੋਸ਼ਨਲੀ ਬਹੁਤ ਹੈ, ਸਿੱਖ ਇਮੋਸ਼ਨਲੀ ਬਹੁਤ ਨੇ।
ਬਿਲਕੁਲ ਜੀ।
ਹੁਣ ਕੀ ਉਹ ਭਾਵਨਾਵਾਂ ਦੇ ਵਹਿਣਾਂ 'ਚ ਵਹਿ ਕੇ ਵੀਹ ਸੌ ਸਤਾਈ 'ਚ ਕਿਹਨੂੰ ਲੈ ਕੇ ਆਉਂਦੇ ਨੇ? ਜੇ ਜਿਹੜੀ ਵੀਹ ਸੌ ਬਾਈ ਦੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ ਪੰਜਾਬੀਆਂ ਨੇ, ਤਾਂ ਇਹ ਕਿਤੇ ਕਿਸੇ ਨੇ ਇੱਥੇ ਕੋਈ ਵਿਅਕਤੀ ਨਹੀਂ ਦੇਖਿਆ। ਉਹਨਾਂ ਨੇ ਇੱਕ ਭਾਵਨਾਵਾਂ ਦਾ ਵਹਿਣ ਸੀ, ਇੱਕ ਭਾਵਨਾਵਾਂ ਦੀ ਹਨੇਰੀ ਸੀ, ਜਿਸ 'ਚ ਵਹਿ ਕੇ ਉਹਨਾਂ ਨੇ ਬਹੁਤੇ ਥਾਵਾਂ ਤਾਂ ਉਮੀਦਵਾਰ ਵੀ ਨਹੀਂ ਗਏ, ਪਤਾ ਹੀ ਨਹੀਂ ਸੀ ਕਿਸੇ ਨੂੰ ਉਮੀਦਵਾਰ ਕੌਣ ਹੈ, ਤੇ ਉਹਨਾਂ ਨੇ ਸਿਰਫ ਝਾੜੂ ਦੇਖਿਆ ਤੇ ਬਟਨ ਦਬਾਇਆ ਤੇ ਬਾਨਵੇਂ ਸੀਟਾਂ ਦਾ ਰਿਕਾਰਡ ਜਿਹੜਾ ਬਣਾ ਕੇ ਸਰਕਾਰ ਬਣਾਈ। ਸੋ ਵੀਹ ਸੌ ਸਤਾਈ ਲਈ ਹੁਣ ਸਾਰੀਆਂ ਧਿਰਾਂ ਜ਼ੋਰ ਲਾ ਰਹੀਆਂ ਨੇ, ਜਿੱਥੇ ਕਾਂਗਰਸ ਪਾਰਟੀ ਵੀ ਲੱਗੀ ਹੋਈ ਹੈ, ਜਿੱਥੇ ਜਿਹੜੇ ਭਾਰਤੀ ਜਨਤਾ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ, ਉੱਥੇ ਆਮ ਆਦਮੀ ਪਾਰਟੀ ਵਾਲੇ ਵੀ ਹੁਣੇ ਤੋਂ ਵਿਉਂਤਬੰਦੀ ਕਰ ਰਹੇ ਨੇ ਕਿ ਸ਼ਾਇਦ ਦੁਬਾਰਾ ਫੇਰ ਸਾਡਾ ਦਾਅ ਲੱਗ ਜਾਵੇ, ਸਾਡਾ ਮੌਕਾ ਆ ਜਾਵੇ। ਤੇ ਅਕਾਲੀ ਦਲ, ਕਿਉਂਕਿ ਦੇਖੋ ਇੱਕ ਗੱਲ ਤਾਂ ਤੈਅ ਹੈ ਮਨਦੀਪ ਜੀ ਕਿ ਜਿਹੜੀ ਅਕਾਲੀ ਦਲ ਹੈ ਪੰਜਾਬ ਦੀ ਲੋੜ ਹੈ, ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਹੈ। ਇਹ ਤਾਂ ਤੈਅ ਹੋ ਚੁੱਕਿਆ ਹੈ ਕਿ ਦੇਖੋ ਬੀਜੇਪੀ ਤੇ ਕਾਂਗਰਸ ਨੇ ਤਾਂ ਚੱਲਣਾ ਹੀ ਦਿੱਲੀ ਤੋਂ ਹੈ, ਤੇ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਹੈ ਇਹ ਵੀ ਪਿਛਲੇ ਸਮਿਆਂ ਦਾ ਜੇ ਆਪਾਂ ਦੇਖ ਲਈਏ ਸਾਰਾ ਰਿਕਾਰਡ, ਇਤਿਹਾਸ, ਕੰਮ ਕੰਮ ਕਰਨ ਦੇ ਢੰਗ ਜੋ ਆਪਾਂ ਦੇਖ ਰਹੇ ਹਾਂ, ਉਹਨਾਂ ਤੋਂ ਵੀ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਦਿੱਲੀ ਨੇ ਕੈਪਚਰ ਕਰ ਲਿਆ ਪੂਰੀ ਤਰ੍ਹਾਂ, ਤੇ ਜੋ ਦਿੱਲੀ ਵਾਲੇ ਚਾਹੁੰਦੇ ਨੇ ਪੰਜਾਬ 'ਚ ਉਹੀਓ ਹੋ ਰਿਹਾ ਹੈ।
ਜੀ
ਇਹ ਵੀ ਇਹ ਇੱਥੇ ਤੱਕ ਵੀ ਖਬਰਾਂ ਨੇ ਬਤੌਰ ਪੱਤਰਕਾਰ ਕਿ ਕਿਸੇ ਕੋਈ ਮੰਤਰੀ ਆਪਣੇ ਦਰਜਾ ਚਾਰ ਕਰਮਚਾਰੀ ਦੀ ਬਦਲੀ ਵੀ ਆਪ ਨਹੀਂ ਕਰ ਸਕਦਾ, ਉਹ ਵੀ ਫਾਈਲ ਦਿੱਲੀ ਵਾਲੇ ਚੈੱਕ ਕਰਨਗੇ, ਪਹਿਲਾਂ ਅਪਰੂਵਲ ਮਿਲੇਗੀ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਬਦਲੀਆਂ ਹੁੰਦੀਆਂ ਨੇ। ਤੇ ਜੇ ਸੱਚ ਕੀ ਹੈ ਝੂਠ ਕੀ ਹੈ ਇਹ ਤਾਂ ਹੁਣ ਕਰਨ ਵਾਲੇ ਜਾਣਦੇ ਨੇ ਜਾਂ ਕਰਾਉਣ ਵਾਲੇ ਜਾਣਦੇ ਨੇ, ਪਰ ਜਿਹੜੀਆਂ ਸਰਗੋਸੀਆਂ ਨੇ ਹਵਾਵਾਂ 'ਚ ਉਹ ਜ਼ਰੂਰ ਅਜਿਹੀਆਂ ਹੈਗੀਆਂ ਨੇ ਕਿ ਸਾਰਾ ਕੰਮ ਦਿੱਲੀ ਵਾਲੀਆਂ ਟੀਮਾਂ ਦੇਖ ਰਹੀਆਂ ਨੇ ਪੰਜਾਬ 'ਚ, ਤੇ ਕਿਤੇ ਕਿਤੇ ਆਪਾਂ ਨੂੰ ਨਜ਼ਰ ਵੀ ਆਉਂਦਾ। ਸੋ ਅਗਲੀ ਗੱਲ ਆ ਗਈ ਆਪਾਂ ਹੁਣ ਅਕਾਲੀ ਦਲ ਦੀ। ਤੁਸੀਂ ਮੈਨੂੰ ਗੱਲ ਕਹੀ ਸੀ, ਆਪਾਂ ਪੰਜ ਚਾਰ ਮਿੰਟ ਇਸ ਤੇ ਜ਼ਰੂਰ ਲਾਈਏ ਕਿ ਅਕਾਲੀ ਦਲ ਕਿਹੜਾ ਵੱਡਾ ਹੋਏਗਾ, ਕਿਹੜਾ ਅਕਾਲੀ ਦਲ ਛੋਟਾ ਰਹਿ ਜਾਏਗਾ, ਕਿਹੜਾ ਅੱਗੇ ਨਿਕਲ ਜਾਏਗਾ, ਕਿਹੜਾ ਪਿੱਛੇ ਰਹਿ ਜਾਏਗਾ।
ਬਿਲਕੁਲ ਜੀ,
ਇੱਕ ਮੈਨੂੰ ਸ਼ੇਅਰ ਯਾਦ ਆ ਗਿਆ, ਜੇ ਤੁਸੀਂ ਕਹੋ ਤਾਂ ਸੁਣਾ ਦਿੰਨਾ ਕਿ ਹਵਾਏਂ ਹੀ ਕਰੇਂਗੀ ਰੋਸ਼ਨੀ ਕਾ ਫੈਸਲਾ, ਹਵਾਏਂ ਹੀ ਕਰੇਂਗੀ ਰੋਸ਼ਨੀ ਕਾ ਫੈਸਲਾ, ਜਿਸ ਦੀਏ ਮੇਂ ਜਾਨ ਹੋਗੀ ਉਹ ਬਲਤਾ ਰਹੇਗਾ।
ਜ਼ਰੂਰ ਜੀ ਜ਼ਰੂਰ।
ਸੋ ਇਹ ਇਹ ਫੈਸਲਾ ਤਾਂ ਹੁਣ ਜਿਹੜਾ ਹੈਗਾ ਲੋਕਾਂ ਨੇ ਕਰਨਾ ਹੈ ਵੀ ਕਿਹੜੇ ਦੀਵੇ ਨੂੰ ਜਗਾਉਣਾ ਅਸੀਂ, ਅਕਾਲੀ ਦਲ ਦਾ ਕਿਹੜਾ ਝੰਡਾ ਅਸੀਂ ਉੱਚਾ ਚੁੱਕਣਾ ਹੈ। ਪਰ ਇਵੇਂ ਲੱਗ ਰਿਹਾ ਅੱਜ ਦੇ ਦਿਨ ਦੇਖੋ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ, ਇਹ ਗੱਲ ਤਾਂ ਹੈਗੀ ਹੈ ਨਾ ਮਨਦੀਪ ਜੀ ਕਿ ਭਾਵੇਂ ਤੁਸੀਂ ਵੱਡੇ ਜਿਹੜੇ ਭਾਵੇਂ ਟੌਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਲੈ ਲਓ, ਭਾਵੇਂ ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਲੈ ਲਓ, ਭਾਵੇਂ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਲੈ ਲਓ, ਭਾਵੇਂ ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਲੈ ਲਓ, ਭਾਵੇਂ ਜਿਹੜਾ ਪਰਮਿੰਦਰ ਸੁਖਦੇਵ ਸਿੰਘ ਢੀਂਡਸੇ ਉਹਨਾਂ ਦਾ ਪਰਿਵਾਰ ਲੈ ਲਓ, ਭਾਵੇਂ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਲੈ ਲਓ, ਬਹੁਤ ਸਾਰੇ ਜਿਹੜੇ ਵੱਡੇ ਨਾਂ ਨੇ ਤੇ ਵੱਡੇ ਚਿਹਰੇ ਜਿਹੜੇ ਕਿਸੇ ਵੇਲੇ ਮੋਹਰੀ ਹੋ ਕੇ ਅਕਾਲੀ ਦਲ ਦੀ ਵਾਗਡੋਰ ਸੰਭਾਲਦੇ ਰਹੇ ਨੇ ਜਾਂ ਮੋਹਰੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹੇ ਨੇ, ਉਹ ਅੱਜ ਜਿਹੜਾ ਨਵਾਂ ਬਣਿਆ ਅਕਾਲੀ ਦਲ ਹੈ ਉਹਦੇ 'ਚ ਹੈਗੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜਾ ਨਵਾਂ ਬਣਿਆ ਅਕਾਲੀ ਦਲ ਹੈ ਉਹਦੇ ਲਈ ਇੱਕ ਗੱਲ ਕਿਤੇ ਕਿਤੇ ਮੈਨੂੰ ਲੱਗਦੀ ਹੈ ਵੀ ਇਹ ਸ਼ੁਭ ਸੰਕੇਤ ਨਹੀਂ ਵੀ ਉਹਦੇ 'ਚ ਵੀ ਸਾਰਾ ਕੁਝ ਅੱਛਾ ਨਹੀਂ ਹੈ।
ਜੇ ਦੇਖੋ ਪਹਿਲੀ ਮੀਟਿੰਗ ਚੰਡੀਗੜ੍ਹ ਹੋਈ ਜਿਹੜੇ ਨਵੇਂ ਬਣੇ ਅਕਾਲੀ ਦਲ ਦੀ ਦੋ ਦੋ ਦਿਨ ਪਹਿਲਾਂ, ਤੇ ਉਹਦੇ ਵਿੱਚ ਦੋ ਮਹੱਤਵਪੂਰਨ ਆਗੂ ਉਸ ਅਕਾਲੀ ਦਲ ਦੇ ਜਿਹੜੇ ਮੋਢੀ ਆਗੂ ਸੀ, ਉਹ ਉਸ ਮੀਟਿੰਗ 'ਚ ਨਹੀਂ ਆਏ। ਉਹਨਾਂ 'ਚ ਜੇ ਆਪਾਂ ਭਾਵੇਂ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਮਨਪ੍ਰੀਤ ਸਿੰਘ ਇਯਾਲੀ ਦੀ ਗੱਲ ਕਰ ਲਈਏ ਤੇ ਜਾਂ ਫਿਰ ਜਿਹੜੀ ਪੰਥਕ ਕੌਂਸਲ ਦੀ ਚੇਅਰਮੈਨ ਬਣਾਈ ਗਈ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ, ਜਿਨ੍ਹਾਂ ਨੇ ਬਲੂ ਸਟਾਰ ਐਕਸ਼ਨ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਸ਼ਹੀਦੀ ਪ੍ਰਾਪਤ ਕੀਤੀ ਸੀ, ਬੀਬੀ ਸਤਵੰਤ ਕੌਰ, ਉਹ ਵੀ ਇਸ ਮੀਟਿੰਗ ਤੋਂ ਬਾਹਰ ਰਹੇ। ਉਹਦੇ ਪਿੱਛੇ ਕਾਰਨ ਕੀ ਨੇ, ਦੇਖੋ ਇਹ ਹਾਲੇ ਸਮਾਂ ਦੱਸੇਗਾ। ਇੰਨੀ ਜਲਦੀ ਆਪਾਂ ਬਹੁਤ ਕੋਈ ਉਹੋ ਜਿਹੀ ਤਿੱਖੀ ਟਿੱਪਣੀ ਕਰਦੇ ਪੱਤਰਕਾਰੀ ਦੇ ਨਿਯਮਾਂ ਤੋਂ ਖਿਲਾਫ ਹੈ। ਪਰ ਪਹਿਲੀ ਹੀ ਮੀਟਿੰਗ 'ਚ ਦੋ ਵੱਡੇ ਆਗੂਆਂ ਦਾ ਨਾਂ ਆਣਾ, ਇਹ ਵੀ ਕਿਤੇ ਨਾ ਕਿਤੇ ਝਟਕਾ ਜ਼ਰੂਰ ਹੈ, ਕਿਉਂਕਿ ਇਹ ਸਮਝਿਆ ਜਾ ਰਿਹਾ ਹੈ ਕਿ ਜਿਹੜੇ ਮਨਪ੍ਰੀਤ ਸਿੰਘ ਇਯਾਲੀ ਸੀ, ਦੇਖੋ ਬਹੁਤ ਕਾਰਜਸ਼ੀਲ ਰਹੇ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਲਈ ਤੇ ਬਹੁਤ ਮੋਹਰੀ ਹੋ ਕੇ ਉਹਨਾਂ ਨੇ ਭਰਤੀ ਕੀਤੀ।
ਹੂੰ
ਤੇ ਉਹ ਉਹ ਕਹਿੰਦੇ ਪਤਾ ਲੱਗਿਆ ਵੀ ਉਹ ਬੀਬੀ ਸਤਵੰਤ ਕੌਰ ਨੂੰ ਜਿਹੜਾ ਪ੍ਰਧਾਨ ਬਣਾਉਣਾ ਚਾਹੁੰਦੇ ਸੀ, ਤੇ ਇਵੇਂ ਤਾਂ ਫਿਰ ਬੀਬੀ ਜਗੀਰ ਕੌਰ ਬਾਰੇ ਵੀ ਇਹ ਚਰਚਾ ਸੀ ਕਿ ਉਹ ਸੁਰਜੀਤ ਸਿੰਘ ਰੱਖੜਾ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ। ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਸੀ। ਚਲੋ ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ, ਉਸ ਵਿੱਚ ਮਨਪ੍ਰੀਤ ਇਯਾਲੀ ਤੇ ਬੀਬੀ ਸਤਵੰਤ ਕੌਰ ਵੀ ਮੌਜੂਦ ਸੀ ਮੌਕੇ ਤੇ। ਪਰ ਇੱਕ ਮੀਟਿੰਗ 'ਚੋਂ ਗੈਰ ਹਾਜ਼ਰ ਰਹਿਣਾ ਕਿਤੇ ਨਾ ਕਿਤੇ ਸੰਕੇ ਤੇ ਸਵਾਲ ਜ਼ਰੂਰ ਖੜੇ ਕਰਦਾ ਹੈ। ਬਾਕੀ ਅਗਲੇ ਦਿਨਾਂ 'ਚ ਪਤਾ ਲੱਗ ਜਾਏਗਾ ਕਿ ਉਹ ਚੱਲ ਰਹੇ ਨੇ ਨਾਲ ਕਿ ਨਹੀਂ, ਇਹ ਹਾਲੇ ਬਹੁਤ ਪਹਿਲਾਂ ਹੈ ਕੁਝ ਕਹਿਣਾ।
ਕਿਉਂਕਿ ਚੀਲਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਗਿਆਰਾਂ ਹਜ਼ਾਰ, ਉਸੇ ਰਾਤ ਤਕਰੀਬਨ ਉਹਨਾਂ ਦੇ ਵੱਲੋਂ ਇੱਕ ਪੋਸਟ ਵੀ ਸ਼ੇਅਰ ਕੀਤੀ ਜਾਂਦੀ ਹੈ, ਅਸੀਂ ਆਪ ਖੁਦ ਦੇਖੀ ਹੈ। ਉਹਦੇ ਵਿੱਚ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਜਿਹੜੀ ਇਹ ਨਵਾਂ ਅਕਾਲੀ ਦਲ ਹੈ, ਇੱਕ ਪਰਿਵਾਰ ਨੂੰ ਇੱਕ ਟਿਕਟ ਦੇਵੇਗਾ। ਉਸ ਤੋਂ ਬਾਅਦ ਉਹ ਪੋਸਟਰ ਸ਼ੇਅਰ ਕੀਤਾ ਜਾਂਦਾ, ਉਸ ਪੋਸਟਰ ਦੇ ਉੱਤੇ ਚੋਣ ਨਿਸ਼ਾਨ ਤੱਕੜੀ ਦੀ ਤਸਵੀਰ ਹੁੰਦੀ ਹੈ, ਪਰ ਜਦੋਂ ਬਾਅਦ ਦੇ ਵਿੱਚ ਦੇਖਿਆ ਜਾਂਦਾ ਤਾਂ ਉਹ ਪੋਸਟ ਵੀ ਡਿਲੀਟ ਹੋ ਜਾਂਦੀ ਹੈ ਕਿਤੇ ਨਾ ਕਿਤੇ। ਇਹ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਇਹ ਵੀ ਸਹੀ ਜਾਣਕਾਰੀ ਹੈ ਜੀ।
ਪਰ ਜੇ ਇਹ ਜਿਵੇਂ ਦੇਖੋ ਮੈਂ ਦੇਖੀ ਨਹੀਂ, ਤੁਸੀਂ ਦੇਖੀ ਹੈ, ਤੁਸੀਂ ਕਹਿ ਰਹੇ ਹੋ ਕਿ ਮਨਪ੍ਰੀਤ ਇਯਾਲੀ ਦੀ ਪੋਸਟ ਤੇ ਆਈ ਹੈ, ਜੇ ਅਜਿਹੀ ਕੋਈ ਪੋਸਟ ਪਾਣਾ ਤੇ ਡਿਲੀਟ ਕਰਨਾ ਫਿਰ ਇਹ ਵੀ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ।
ਬਿਲਕੁਲ ਜੀ, ਬਿਲਕੁਲ। ਹੂੰ
ਤੇ ਫਿਰ ਇਹ ਪੋਸਟ ਕਿਹਦੇ ਲਈ ਪਾਈ, ਇਹ ਵੀ ਸਵਾਲ ਖੜੇ ਕਰਦਾ।
ਹੂੰ ਬਿਲਕੁਲ ਜੀ। ਹੂੰ
ਦੇਖੋ ਨਵੇਂ ਅਕਾਲੀ ਦਲ ਤੇ ਖਾਸ ਕਰਕੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣ ਪਿੱਛੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਦਾ ਬਹੁਤ ਵੱਡਾ ਰੋਲ ਹੈ।
ਜੀ।
ਤੇ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਤਾਂ ਸਾਰਾ ਪਰਿਵਾਰ ਹੀ ਸਿਆਸਤ 'ਚ ਹੈ।
ਜੀ।
ਉਹ ਤਾਂ ਪਹਿਲਾਂ ਵੀ ਦੋ ਟਿਕਟਾਂ ਲੈ ਕੇ ਚੋਣ ਲੜਦੇ ਰਹੇ ਨੇ, ਤਾਂ ਆਪਾਂ ਸਾਰਿਆਂ ਨੇ ਦੇਖਿਆ ਵਿਧਾਨ ਸਭਾ ਵੇਲੇ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਖੁਦ ਘਨੌਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਤੇ ਉਹਨਾਂ ਦੇ ਜਿਹੜੇ ਸਪੁੱਤਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਸਨੌਰ ਤੋਂ ਚੋਣ ਲੜ ਰਹੇ ਸੀ।
ਹੂੰ ਬਿਲਕੁਲ ਜੀ।
ਫਿਰ ਇਹ ਕਿਹਨੂੰ ਇਸ਼ਾਰਾ ਹੈ ਮਨਪ੍ਰੀਤ ਇਯਾਲੀ ਦਾ, ਇਹ ਵੀ ਬਹੁਤ ਵੱਡੀ ਗੱਲ ਹੈ। ਤੇ ਫਿਰ ਇਹਦਾ ਮਤਲਬ ਤਾਂ ਕਿਤੇ ਨਾ ਕਿਤੇ ਦਾ ਅੰਦਰ ਖਾਤੇ ਕੁਝ ਹੋਰ ਵੀ ਰਿੱਝ ਰਿਹਾ ਹੈ ਇਹਦੇ 'ਚ।
ਹੂੰ
ਤੇ ਮੈਂ ਗੱਲ ਨੇੜੇ ਲਾਨਾ, ਇਵੇਂ ਹੈ, ਆਪਣਾ ਮਨਦੀਪ ਜੀ ਕਿ ਸਿੱਧਾ ਸਿੱਧਾ ਫਾਰਮੂਲਾ ਹੈ ਵੀ ਅਕਾਲੀ ਦਲ ਕਿਹੜਾ ਵੱਡਾ ਹੋਊਗਾ ਤੇ ਅਕਾਲੀ ਦਲ ਕਿਹੜਾ ਅਸਲੀ ਹੈ।
ਜੀ। ਜੀ।
ਇਹਨੂੰ ਮਾਪਣ ਦੇ ਦੋ ਤਰੀਕੇ ਨੇ। ਪਹਿਲਾ ਤਰੀਕਾ ਇਹ ਹੈ ਕਿ ਸ਼੍ਰੋਮਣੀ ਕਮੇਟੀ ਉੱਤੇ ਜਿਹੜੇ ਅਕਾਲੀ ਦਲ ਦਾ ਕਬਜ਼ਾ ਹੋਏਗਾ, ਉਹ ਅਕਾਲੀ ਦਲ ਵੱਡਾ ਅਕਾਲੀ ਦਲ ਹੋਏਗਾ। ਹੁਣ ਸ਼੍ਰੋਮਣੀ ਕਮੇਟੀ ਦੀ ਚੋਣ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਅਜੇ ਨਹੀਂ ਹੋਈ, ਡਿਊ ਚੱਲ ਰਹੀ ਹੈ ਤੇ ਸਾਰੀਆਂ ਧਿਰਾਂ ਉਸ ਵੱਲ ਦੇਖ ਰਹੀਆਂ ਨੇ ਕਿ ਕਦੋਂ ਹੁੰਦੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਅਜਿਹਾ ਅਦਾਰਾ ਹੈ ਜਿਹੜਾ ਅਕਾਲੀ ਦਲ ਲਈ ਬਹੁਤ ਕੁਝ ਕਰਦਾ ਹੈ। ਖਾਸ ਕਰਕੇ ਅਕਾਲੀ ਦਲ ਦੀਆਂ ਕਾਨਫਰੰਸਾਂ ਜਦੋਂ ਹੁੰਦੀਆਂ ਨੇ, ਮੀਟਿੰਗਾਂ ਹੁੰਦੀਆਂ ਨੇ, ਉਹ ਸਾਰੀਆਂ ਗੁਰਦੁਆਰਿਆਂ 'ਚ ਹੋਣੀਆਂ ਹੁੰਦੀਆਂ ਨੇ। ਤੇ ਜੇ ਜਿਹੜਾ ਅਕਾਲੀ ਦਲ ਹੁਣ ਆਪਾਂ ਦੇਖਿਆ ਹੀ ਹੈ ਨਾ, ਜਿਹੜੇ ਨਵਾਂ ਅਕਾਲੀ ਦਲ ਬਣਿਆ, ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਗਈ ਸੀ ਪਰ ਨਹੀਂ ਅਲਾਟ ਕੀਤਾ ਗਿਆ। ਉਹਦੇ ਪਿੱਛੇ ਕਾਰਨ ਜੋ ਮਰਜ਼ੀ ਹੋਣ, ਪਰ ਜੇ ਇਹ ਜੇ ਸ਼੍ਰੋਮਣੀ ਕਮੇਟੀ ਇਹਨਾਂ ਦੇ ਕਬਜ਼ੇ 'ਚ ਹੁੰਦੀ ਤਾਂ ਕੌਣ ਰੋਕ ਸਕਦਾ ਸੀ ਉੱਥੇ? ਫਿਰ ਸਾਰੇ ਪ੍ਰਬੰਧ ਵੀ ਆਪੇ ਕਰਨੇ ਸੀ ਸ਼੍ਰੋਮਣੀ ਕਮੇਟੀ ਨੇ, ਲੰਗਰ ਵੀ ਆਪੇ ਤਿਆਰ ਕਰਵਾਉਣਾ ਸੀ।
ਜੀ।
ਸੋ ਇਸ ਕਰਕੇ ਇੱਕ ਤਾਂ ਸ਼੍ਰੋਮਣੀ ਕਮੇਟੀ ਜਿਹੜੇ ਤੇ ਕਬਜ਼ੇ ਉੱਤੇ ਜਿਹੜਾ ਜਿਹੜਾ ਤੁਹਾਡਾ ਕਬਜ਼ ਹੋਏਗਾ ਉਹਨੂੰ ਅਕਾਲੀ ਦਲ ਪ੍ਰਵਾਨ ਕਰੇ। ਤੇ ਦੂਜਾ ਤੱਖੜੀ ਦੇਖੋ, ਭਾਵੇਂ ਬੇਸ਼ੱਕ ਬਹੁਤ ਸਮੇਂ ਸਮੇਂ ਸਿਰ ਤੱਖੜੀ ਨੂੰ ਲੋਕਾਂ ਨੇ ਰੱਦ ਕੀਤਾ ਬੁਰੀ ਤਰ੍ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਤਾਂ ਵੀ ਜਿਹੜਾ ਚੋਣ ਨਿਸ਼ਾਨ ਹੈ ਕਿਤੇ ਨਾ ਕਿਤੇ ਜਿਹੜੇ ਜਿਵੇਂ ਕੋਈ ਪੁਰਾਣੇ ਬਜ਼ੁਰਗ ਨੇ, ਉਹ ਬਹੁਤ ਸਾਰੇ ਜਿਹੜੇ ਜਿਨ੍ਹਾਂ ਨੇ ਕਦੇ ਵੋਟ ਪਾਈਓ ਨਹੀਂ ਤੱਕੜੀ ਤੋਂ ਬਿਨਾਂ ਕਿਸੇ ਹੋਰ ਨੂੰ, ਨਿਸ਼ਾਨ ਦੇਖਣ ਵਾਲੇ ਵੀ ਬਹੁਤ ਸਾਰੇ ਲੋਕ ਹੁੰਦੇ ਨੇ, ਤੇ ਉਹ ਨਿਸ਼ਾਨ ਕਿਹਦੇ ਕੋਲ ਰਹੇਗਾ?
ਜੀ।
ਹੁਣ ਜਿਹੜਾ ਨਵਾਂ ਅਕਾਲੀ ਦਲ ਬਣਿਆ, ਇਹ ਵੈਸੇ ਕਹਿ ਰਿਹਾ ਹੈ ਕਿ ਤੱਖੜੀ ਨਿਸ਼ਾਨ ਵੀ ਸਾਡੇ ਕੋਲ ਆਏਗਾ ਤੇ ਦਫ਼ਤਰ ਵੀ ਸਾਡੇ ਕੋਲ ਆਏਗਾ। ਚੋਣ ਕਮਿਸ਼ਨ ਕੋਲ ਸ਼ਾਇਦ ਇਹ ਇਹ ਮਾਮਲਾ ਜਾਏ। ਤੇ ਜਿਹੜਾ ਦੂਜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ, ਉਹਨਾਂ ਨੇ ਇਹਨਾਂ ਤੇ ਪਰਚਾ ਦਰਜ ਕਰਾਉਣ ਦੀ ਗੱਲ ਕਹੀ ਹੈ ਕਿ ਸਾਡੇ ਅਕਾਲੀ ਦਲ ਦਾ ਨਾਮ ਕਿਉਂ ਵਰਤ ਰਹੇ ਨੇ, ਕਿਉਂਕਿ ਨਾਮ ਨਹੀਂ ਅਲੱਗ ਕੀਤਾ ਗਿਆ। ਸੋ ਇਹ ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ ਵੱਡਾ ਅਕਾਲੀ ਦਲ ਦੇਖਣ ਲਈ, ਤੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਕਾਲੀ ਦਲ ਦਾ ਕਬਜ਼ਾ ਹੋਏਗਾ ਹੁਣ। ਪਰ ਇਹ ਹੈ ਵੀ ਕੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀਹ ਸੌ ਸਤਾਈ ਤੋਂ ਪਹਿਲਾਂ ਹੋਣਗੀਆਂ, ਇਹ ਵੀ ਬਹੁਤ ਵੱਡਾ ਸਵਾਲ ਹੈ ਦੀਪ ਜੀ, ਕਿਉਂਕਿ ਸ਼੍ਰੋਮਣੀ ਕਮੇਟੀ ਚੋਣਾਂ ਜਿਹੜੀਆਂ ਕਰਵਾਉਣੀਆਂ ਨੇ ਉਹ ਦਿੱਲੀ ਨੇ ਕਰਵਾਉਣੀਆਂ ਨੇ, ਤੇ ਦਿੱਲੀ ਤੇ ਭਾਜਪਾ ਸਰਕਾਰ ਨੇ ਕਰਵਾਉਣੀਆਂ ਨੇ, ਤੇ ਭਾਜਪਾ ਕਿਸ ਢੰਗ ਨਾਲ ਲੈਂਦੀ ਹੈ ਇਸ ਸਾਰੇ ਵਰਤਾਰੇ ਨੂੰ, ਕਿਉਂਕਿ ਦੋਵੇਂ ਧਿਰਾਂ ਭਾਵੇਂ ਕੋਈ ਜੋ ਕੁਝ ਮਰਜ਼ੀ ਕਹੇ, ਪਰ ਚਾਹੇ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੋਵੇ ਤੇ ਚਾਹੇ ਦੂਜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਅਕਾਲੀ ਦਲ ਹੋਵੇ, ਦੋਵੇਂ ਧਿਰਾਂ ਤਤਪਰ ਨੇ ਕਿ ਸਾਡੇ ਨਾਲ ਸਮਝੌਤਾ ਹੋਵੇ ਭਾਰਤੀ ਜਨਤਾ ਪਾਰਟੀ ਦਾ।
ਜੀ। ਹੂੰ।
ਇਹ ਹੈ ਵੀ ਜੇ ਇੱਕ ਧਿਰ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਧਿਰ ਨਾਲ ਸਮਝੌਤਾ ਹੋਏਗਾ ਤਾਂ ਹੋ ਸਕਦਾ ਮੁੱਖ ਮੰਤਰੀ ਵਾਲੀ ਕੁਰਸੀ ਫਿਰ ਭਾਜਪਾ ਕੋਲ ਰਹਿ ਜਾਵੇ, ਤੇ ਜੇ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਨਾਲ ਸਮਝੌਤਾ ਭਾਜਪਾ ਨੂੰ ਕਰਨਾ ਪਿਆ ਤਾਂ ਫਿਰ ਮੁੱਖ ਮੰਤਰੀ ਦੀ ਕੁਰਸੀ ਕਦਾਚਿਤ ਸੁਖਬੀਰ ਸਿੰਘ ਬਾਦਲ ਨਹੀਂ ਛੱਡਣਗੇ।
ਜੀ। ਹੂੰ।
ਠੀਕ ਹੈ ਕਿ ਕੁਰਸੀ ਮਿਲੇ ਜਾਂ ਨਾ ਮਿਲੇ, ਜਾਣੀ ਕਿ ਉਹਨਾਂ ਦੀ ਜਿਹੜੀ ਕੁਰਸੀ ਦਾ ਦਾਅਵਾ ਹੈ ਉਹ ਫਿਰ ਅਕਾਲੀ ਦਲ ਦਾ ਰਹੇਗਾ, ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਜੇ ਅਕਾਲੀ ਦਲ ਰਹੇਗਾ, ਫਿਰ ਭਾਰਤੀ ਜਨਤਾ ਪਾਰਟੀ ਨੂੰ ਦੂਜੇ ਥਾਂ ਤੇ ਰਹਿਣਾ ਪਊਗਾ, ਤੇ ਜੇ ਦੂਜਿਆਂ ਨਾਲ ਕਰਦੇ ਨੇ ਤਾਂ ਪਹਿਲੀ ਥਾਂ ਤੇ ਆਣਗੇ। ਪਰ ਉਹ ਇਹ ਦੇਖਣਗੇ ਕਿ ਸਿੱਖ ਵੋਟ ਕਿਹਦੇ ਨਾਲ ਹੈ। ਜੇ ਤਾਂ ਉਹਨਾਂ ਨੇ ਇਹ ਨਿਰਣਾ ਨਿਰਣਾਇਕ ਤੌਰ ਤੇ ਨਿਰਣਾਇ ਕਰਨਾ ਹੋਇਆ ਫਿਰ ਤਾਂ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਦੇਣਗੇ, ਕਿਉਂਕਿ ਕੇਂਦਰ ਸਰਕਾਰ ਦੇ ਹੱਥ 'ਚ ਨੇ ਚੋਣਾਂ ਕਰਾਣੀ।
ਜੀ।
ਤੇ ਜੇ ਉਹਨਾਂ ਨੇ ਰੋਲਕ ਝੋਲਾ ਪਾ ਕੇ ਹੀ ਇਵੇਂ ਹੀ ਵੀ ਰੋਲਕ ਝੋਲਾ ਪੈਂਦਾ ਰਹੇ, ਫਿਰ ਉਹ ਜ਼ਰੂਰ ਹੈ ਕਿ ਸ਼ਾਇਦ ਚੋਣਾਂ ਨਾ ਵੀ ਕਰਾਉਣ ਤੇ ਵੀਹ ਸੌ ਸਤਾਈ ਤੋਂ ਅੱਗੇ ਟੱਪ ਜਾਣ।
ਹੂੰ।
ਪਰ ਇਹ ਇਹ ਜਿਹੜੀਆਂ ਪੰਥਕ ਗੰਭੀਰ ਪੰਥ ਹਿਤੈਸ਼ੀ ਨੇ, ਜਿਹੜੇ ਪੰਥ ਲਈ ਸੋਚਦੇ ਨੇ, ਉਹ ਜ਼ਰੂਰ ਚਿੰਤਤ ਨੇ ਇਸ ਸਾਰੇ ਵਰਤਾਰੇ ਤੋਂ।
ਜੀ।
ਭਾਵੇਂ ਉਹ ਦੁਨੀਆ ਭਾਰਤ 'ਚ ਕਿਤੇ ਵੀ ਬੈਠੇ ਹੋਣ, ਜਿਹੜੇ ਚਿੰਤਕ ਨੇ, ਵਿਦਵਾਨ ਨੇ, ਬੁੱਧੀਜੀਵੀ ਨੇ, ਉਹ ਜ਼ਰੂਰ ਸੋਚਦੇ ਨੇ ਕਿ ਜਿਹੜੀ ਪੰਥਕ ਸ਼ਕਤੀ ਹੈ ਉਹ ਉਹਦੀ ਇਕਜੁੱਟਤਾ ਦੀ ਬਹੁਤ ਲੋੜ ਹੈ। ਕਿਉਂਕਿ ਅੱਜ ਜਿਹੜਾ ਸਮਾਂ ਹੈ ਉਹ ਜਿਹੜੀਆਂ ਖਾਸ ਕਰਕੇ ਘੱਟ ਗਿਣਤੀਆਂ ਨੇ, ਉਹਨਾਂ ਜਿਨ੍ਹਾਂ 'ਚ ਸਿੱਖ ਵੀ ਸ਼ਾਮਲ ਨੇ, ਉਹਨਾਂ ਲਈ ਇਹ ਸਮਾਂ ਕੋਈ ਜ਼ਿਆਦਾ ਬਹੁਤ ਜ਼ਿਆਦਾ ਚੰਗਾ ਨਹੀਂ ਕਿਹਾ ਜਾ ਸਕਦਾ। ਏਕੇ ਦੀ ਤੇ ਇਕੱਠੇ ਹੋਣ ਦੀ ਬਹੁਤ ਲੋੜ ਹੈ, ਪਰ ਇਸ ਦੀ ਥਾਂ ਤੇ ਹਾਲਾਤ ਇਹ ਨੇ ਕਿ ਟੁੱਟ ਭੱਜ ਜ਼ਿਆਦਾ ਹੈ। ਹੁਣ ਦੋਵੇਂ ਧਿਰਾਂ ਇੱਕ ਦੂਜੇ ਤੇ ਲਗਾਤਾਰ ਬਿਆਨਬਾਜ਼ੀ ਕਰ ਰਹੀਆਂ ਨੇ, ਪੰਥ ਦੇ ਪੰਜਾਬ ਦੇ ਮਸਲੇ ਸਾਰੇ ਭੁੱਲ ਚੁੱਕੇ ਨੇ। ਨਹੀਂ ਤਾਂ ਅਹ ਮਨਦੀਪ ਜੀ ਸਮਾਂ ਵੀ ਕਾਫੀ ਹੋ ਗਿਆ, ਨਹੀਂ ਤਾਂ ਇਹ ਹੈ ਕਿ ਹੁਣ ਦੇਖੋ ਬੰਦੀ ਸਿੰਘ ਬੈਠੇ ਨੇ ਜੇਲ੍ਹਾਂ 'ਚ, ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ ਚਾਰ ਦਿਨ ਪਹਿਲਾਂ, ਸੁਪਰੀਮ ਕੋਰਟ ਦਾ ਵੀ ਇੱਕ ਐਲਾਨ ਹੈ ਵੀ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਬਣਦਾ ਹੈ।
ਜੀ।
ਤੇ ਫਿਰ ਕੀ ਇਹ ਮਾਮਲਾ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠੇ ਹੋ ਕੇ ਚੁੱਕਣਾ ਨਹੀਂ ਚਾਹੀਦਾ ਕਿਸੇ ਵੀ ਢੰਗ ਨਾਲ?
ਬਿਲਕੁਲ ਜੀ।
ਕਿ ਸੁਪਰੀਮ ਕੋਰਟ ਦਾ ਵੀ ਆਦੇਸ਼ ਆ ਗਿਆ, ਭਾਈ ਇਹ ਤਾਂ ਤੁਸੀਂ ਸਜ਼ਾ ਦੀ ਗੱਲ ਕਰਦੇ ਹੋ ਤਾਂ ਦੁੱਗਣੀਆਂ ਦੁੱਗਣੀਆਂ ਸਜ਼ਾ ਭੁਗਤ ਚੁੱਕੇ ਨੇ, ਫਿਰ ਇਹਨਾਂ ਨੂੰ ਹੁਣ ਤੱਕ ਤੁਸੀਂ ਕਿਉਂ ਨਹੀਂ ਛੱਡ ਰਹੇ?
ਹੂੰ।
ਤੇ ਹੋਰ ਬਹੁਤ ਸਾਰੇ ਜਿਹੜੇ ਸਿੱਖ ਪੰਥ ਦੇ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਵੱਲ ਗੰਭੀਰ ਹੋਣ ਦੀ ਲੋੜ ਹੈ। ਸ਼੍ਰੋਮਣੀ ਕਮੇਟੀ ਜਿਹੜੀ ਕਿਸੇ ਵੇਲੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਸਾਰੀਆਂ ਥਾਵਾਂ ਤੇ ਕਾਬਜ਼ ਸੀ, ਇੱਥੋਂ ਤੱਕ ਕਿ ਜਿਹੜੇ ਸ੍ਰੀ ਹਜ਼ੂਰ ਸਾਹਿਬ ਦਾ, ਪਟਨਾ ਸਾਹਿਬ ਦਾ, ਉਹਨਾਂ ਤਖਤਾਂ ਤੇ ਵੀ ਕਾਬਜ਼ ਸੀ, ਤੇ ਅੱਜ ਸਿਰਫ ਸਿਰਫ ਅੰਮ੍ਰਿਤਸਰ ਤੱਕ ਸੁੰਗੜ ਕੇ ਰਹਿ ਗਈ।
ਜੀ।
ਅੱਜ ਸ਼ੰਭੂ ਬਾਰਡਰ ਤੋਂ ਅੱਗੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦਾ ਕੋਈ ਦਬਦਬਾ ਤੇ ਕੋਈ ਕਾਰਜਸ਼ੀਲਤਾ ਇਹਨਾਂ ਦੀ ਨਹੀਂ ਹੈ। ਹਰਿਆਣੇ ਵਾਲੀ ਅਲੱਗ ਹੋ ਚੁੱਕੀ ਹੈ, ਭਾਜਪਾ ਦੇ ਪ੍ਰਭਾਵ ਥੱਲੇ ਹੈ, ਦਿੱਲੀ ਵਾਲੀ ਪੂਰੀ ਦੀ ਪੂਰੀ ਭਾਜਪਾ ਦੇ ਕੰਟਰੋਲ 'ਚ ਹੈ। ਐਵੇਂ ਜਿਹੜੇ ਸਾਡੇ ਤਖਤ ਨੇ, ਭਾਵੇਂ ਚਾਹੇ ਪਟਨਾ ਸਾਹਿਬ ਹੈ ਚਾਹੇ ਸ੍ਰੀ ਹਜ਼ੂਰ ਸਾਹਿਬ ਹੈ, ਉਹਨਾਂ ਦੇ ਜਿਹੜੇ ਬੋਰਡ ਨੇ, ਉਹਨਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹ ਸਰਕਾਰਾਂ ਦੇ ਅਧੀਨ ਨੇ। ਇਸ ਕਰਕੇ ਇਹਨਾਂ ਸਾਰੀਆਂ ਫਿਰ ਉੱਥੇ ਸਾਰਾ ਕੁਝ ਸਰਕਾਰਾਂ ਦੀ ਮਰਜ਼ੀ ਨਾਲ ਚੱਲੂਗਾ।
ਹੂੰ।
ਫਿਰ ਉਹ ਜਦੋਂ ਹੋਣਗੇ, ਇਹ ਸਾਰਾ ਕੁਝ ਮੰਗ ਕਰਦਾ ਹੈ ਕਿ ਜਿਹੜੀ ਸਿੱਖ ਸ਼ਕਤੀ ਹੈ, ਜਿਹੜੀ ਪੰਥਕ ਵੋਟ ਹੈ, ਜਿਹੜਾ ਪੰਥ ਹੈ, ਉਹ ਸਾਰਾ ਕਿਸੇ ਨਾ ਕਿਸੇ ਫਾਰਮੂਲੇ ਤਹਿਤ ਇੱਕ ਥਾਂ ਤੇ ਇਕੱਠਾ ਹੋਵੇ। ਪਰ ਇਸ ਨੂੰ ਇਹ ਜ਼ਰੂਰ ਹੈ ਕਿ ਆਪਣੇ ਆਪ ਤੋਂ ਇਕੱਠੇ ਨਹੀਂ ਹੋਣਗੇ ਤੇ ਵੀਹ ਸੌ ਸਤਾਈ ਚ ਫਿਰ ਹੁਣ ਲੋਕ ਹੀ ਨਿਤਾਰਾ ਕਰਨਗੇ ਕਿ ਭਾਈ ਅਸੀਂ ਕਿਸ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ ਤੇ ਕਿਸ ਨੂੰ ਪਿੱਛੇ ਰੱਖਣਾ ਚਾਹੁੰਦੇ ਹਾਂ।
ਬਿਲਕੁਲ ਜੀ, ਬਿਲਕੁਲ। ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।